ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸਿੰਧੂ ਨਾਲ ਪਹੁੰਚ ਚੁੱਕੇ ਆ, ਪਿੰਡ ਬਾਈ ਦਾ ਹੈਗਾ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਕਾਲਾ। ਦੇਖੋ ਅੱਜ ਵੀ ਨਾ ਕੋਈ ਚਾਰ ਪੰਜ ਲੈ ਕੇ ਪਸ਼ੂ ਸੇਲ ਆ, ਤੇ ਬਾਕੀ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ, ਚੜ੍ਹਦੀ ਕਲਾ। ਤੁਸੀਂ ਸੁਣਾਓ, ਕੀ ਹਾਲ ਜੇ ਪਰਿਵਾਰ ਦਾ?
ਚਲੋ ਚਲੋ ਹਾਂ, ਮੇਰਾ ਮੇਰਾ ਤੁਹਾਡੇ ਠੀਕ ਹੈ ਜੀ।
ਠੀਕ ਠਾਕ ਜੀ? ਚਲੋ ਠੀਕ ਹੈ।
ਵੇਖ ਗਿਆ ਮਾਲ ਲੱਗਦਾ
ਹਾਂਜੀ, ਵੇਖ ਗਿਆ ਵੀਰ ਜੀ। ਆ ਗਾਂ ਰਹਿ ਗਈ ਇਕੱਲੀ, ਇਹਦੀ ਸਾਈ ਪਾਈ ਕਿਸੇ ਨੇ।
ਬਹੁਤ।
ਚਲੋ ਪਤਾ ਨਹੀਂ ਉਹ ਆਂਦਾ ਪੈਸੇ ਨਹੀਂ ਬਣੇ ਜਾਂ ਕੀ ਚੱਕਰ, ਮਹਾਂ ਨੂੰ ਨਹੀਂ ਪਤਾ ਲੱਗਾ, ਮੁੜ ਕੇ ਅਸੀਂ ਨਹੀਂ ਕੋਈ ਕੀਤਾ। ਵਹਿੜ ਇਕੱਲੀ ਰਹਿ ਗਈ ਤੇ ਵਹਿੜ ਸਾਨੂੰ ਨਹੀਂ ਗੱਲ ਕੋਈ, ਦੁੱਧ ਬਹੁਤ ਆ ਵਹਿੜ ਹੁਣ ਅਠਾਰਾਂ ਉੱਨੀ ਕਿਲੋ ਦੇ ਲਾਗੇ ਦੁੱਧ ਨਾਰਮਲ ਵੀ ਚਲੋ, ਤੇ ਫੈਂਟ ਬੜੀ ਬਾਕੀ ਪੰਜਾਬ ਜਰਸੀ ਆ ਜੀ।
ਚਲੋ ਕੋਈ ਨਹੀਂ, ਨਹੀਂ ਕੋਈ ਠੀਕ ਹੈ, ਬਹੁਤ ਹੁੰਦਾ ਜੀ। ਨੀਲੀ ਫਿਰ ਪਹੁੰਚ ਗਈ ਬਾਰਡਰੋਂ ਬਾਹਰ ਕਿ ਨਹੀਂ?
ਨੀਲੀ ਪਹੁੰਚ ਗਈ ਬਾਰਡਰ ਬਾਹਰ, ਹਰਿਆਣੇ ਚਲ ਗਈ ਜੇ ਉਹ, ਸ਼ਾਰਟ ਤੇ ਵੇਖੀ ਉਹਦਾ ਨਾ।
ਅੱਛਾ,
ਤੇ
ਚਲੋ ਆਪਾਂ ਨਾ ਕਹਿਣ ਨੂੰ ਜੋ ਮਰਜ਼ੀ ਸੀ, ਪਰ ਮੈਂ ਤੇ ਕੁਆਲਿਟੀ ਬਹੁਤ ਸੀ ਹਨਾ, ਵੇਲ ਬੜੀ ਸੀ ਮੈਂ ਦੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਵੱਡੀ ਆ, ਮੈਂ ਆਖਿਆ ਜ਼ਿਆਦਾ ਚੰਗੀ ਥੋੜ੍ਹੀ ਨਹੀਂ।
ਤੁਸੀਂ ਸਿਰਫ ਡਰ ਡਰ ਕੇ ਕੀਤੀ ਕਿ ਪਤਾ ਨਹੀਂ,
ਅਸੀਂ ਡਰ ਡਰ ਕੇ ਕੀਤੀ, ਅਸੀਂ ਆਨੇ ਪਤਾ ਨਹੀਂ ਮੈਂ ਸਾਨੂੰ ਨਹੀਂ ਜ਼ਿਆਦਾ ਚੰਗੀ।
ਪਰ ਹਜੇ ਮੱਝ ਸੂਈ ਨਹੀਂ ਹੋਈ ਨਹੀਂ।
ਨਹੀਂ, ਅਜੇ ਨਹੀਂ ਸਹੀ ਜੀ।
ਹੂੰ।
ਉਹ ਬੰਦਾ ਦਿਆ ਫੋਨ ਕਰਨ ਦਾ, ਇੱਕ ਦੋ ਮਹੀਆਂ ਇੱਦਾਂ ਦੀਆਂ ਹੋਰ ਲੈਣੀਆਂ ਵੱਡੀਆਂ ਜੀ, ਇਹੋ ਚੀਜ਼ ਲੈਣੀ ਆ।
ਹਾਂਜੀ ਹਾਂਜੀ,
ਚੰਗਾ ਨਫਾ ਮਿਲ ਡਿਆ।
ਤੇ ਪਰ ਉਹ ਆਂਦਾ ਵੇਚਣੀ ਨਹੀਂ ਹੁਣ ਮੈਂ, ਪੈਸੇ ਤੇ ਮਿਲਦੇ ਉਹਨੂੰ ਮੈਂ ਤੇ ਪਰ ਆਂਦਾ ਨਹੀਂ ਵੇਚਣੀ, ਚਾਹੇ ਚਲੋ ਤੇਰੀ ਮਰਜ਼ੀ ਆ ਵੀ ਤੂੰ ਪੈਸੇ ਖਰਚੇ, ਅਸੀਂ ਕੀ ਆ ਸਕਦੇ ਕਿ ਨਹੀਂ, ਤੇਰੀ ਚੀਜ਼ ਆ ਹੁਣ।
ਹਾਂ ਨਹੀਂ ਮੈਂ ਹੀ ਬਹੁਤ ਚੰਗੀ ਸੀ। ਚਲੋ ਐਂ ਹੀ ਹੁੰਦਾ ਹੁੰਦਾ ਜੀ। ਹੂੰ, ਨਾ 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 ਬਿਲਕੁਲ ਜੀ ਬਿਲਕੁਲ। ਚਲੋ ਆ ਜਾਓ। ਤੇ ਹੁਣ ਇਸ ਟਾਈਮ ਅਠਾਰਾਂ ਉੱਨੀ ਕਿਲੋ ਦੁੱਧ ਹੈਗਾ ਨਾ ਜੀ?
ਹਾਂਜੀ ਹਾਂਜੀ, ਅਠਾਰਾਂ ਨਿਕਲ ਜੇ, ਮਗਰ ਵੱਛੀ ਜੇ ਇਹਦੇ, ਤੇ ਸੂਆ ਤੀਜਾ ਜੇ, ਵੱਛੀ ਮਗਰ ਜੇ।
ਤੇ ਖੋਲੋ ਵੀਰੇ, ਖੋਲੋ। ਮੱਛੀ ਮਗਰ ਆ ਗਈ, ਅਠਾਰਾਂ ਉੱਨੀ ਕਿਲੋ ਇਸ ਟਾਈਮ ਤੋਂ ਤਿਆਰ ਆ, ਤੇ ਜਰਸੀ ਪਿਓਰ ਆ ਗਈ ਆ।
ਹਾਂਜੀ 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 ਹਾਂਜੀ।
ਤੇ ਵੇਖੋ ਕਰਾਂ ਦੇ।
ਚੱਲ ਚੱਲ ਤੋਰ ਤੋਂ ਲੰਮੀ ਮੜ ਜੀ।
ਹਾਂ ਕੋਈ ਨੀ। ਚਲੋ ਚਵਾਪ ਸਮਾ ਬਾਈ ਜੀ ਬਿਲਕੁਲ ਵਧੀਆ।
ਬਿਲਕੁਲ ਓਕੇ ਭਾਜੀ, ਠੰਡੀ ਧੀਰੀ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਕੁਛ ਨਹੀਂ, ਇੱਦਾਂ ਚੋ।
ਹੂੰ ਹੂੰ ਹੂੰ
ਹਾਂਜੀ, ਬਾਕੀ ਦੁੱਧ ਕੱਢੂਗੀ ਪੱਚੀ ਪਲੱਸ।
ਬਸ ਠੀਕ ਆ।
ਹਾਂਜੀ, ਦੁੱਧ ਵਾਲੀ ਆ ਵੈੜ,
ਨਹੀਂ ਵੈੜ ਚੰਗੀ ਆ ਨਾ।
ਚੰਗੀ ਆ ਜਿਆਦਾ, ਪੰਜਾਬ ਜਰਸੀ ਬਹੁਤ ਵਧੀਆ।
ਤੇ ਬਾਜੀ ਫਿਰ ਇਹਦੀ ਹੁਣ ਕੀਮਤ ਇਹਦੀ?
ਕੀਮਤ ਸੰਦੀਪ ਜੀ ਜਾਇਜ਼ ਜਿਹਾ ਹੀ ਮੁੱਲ, ਆਪਾਂ ਜ਼ਿਆਦਾ ਨਹੀਂ ਗਾ ਰੱਖਣਾ, ਤੇ ਚਲੋ ਮੁੱਲ ਕਰਨ ਨੂੰ ਅੱਸੀ ਪਚਾਸੀ ਜੋ ਮਰਜ਼ੀ ਕਰੀ ਜਾਈਏ, ਹਾਂ ਨਾ ਪਝੱਤਰ ਦੀ ਦੇ ਦਈਏ, ਪਝੱਤਰ ਹਜ਼ਾਰ ਦੀ ਹਾਂ ਨਾ, ਠੀਕ ਹੈ ਜੀ।
ਹਾਂਜੀ ਚਲੋ ਠੀਕ ਆ, ਬਜਾਨ ਦੋ।
ਤੇ ਉਹ 'ਚੋਂ ਵੀ ਹਜ਼ਾਰ ਛੋੜ, ਦੋ ਹਜ਼ਾਰ ਛੋੜ।
ਚੌ ਚੁਹੱਤਰ ਹਜ਼ਾਰ
ਹਾਂਜੀ,
ਉਰੇ ਕਰ ਦਈਏ, ਸੱਤਰ ਦੀ ਜਾਣ ਦੀਏ।
ਤੇ ਚਲੋ ਜਾਣ ਦੋ, ਵੇਖੀ ਜੋ।
ਠੀਕ ਆ ਬਈ, ਚੱਲ ਜਾਣ ਦੋ ਸੱਤਰ।
ਹਾਂਜੀ ਹਾਂਜੀ, ਜਾਣ ਦੋ ਜਾਣ। ਮਗਰ ਵੱਛੀ ਜੇ, ਸੱਤਰ ਹਜ਼ਾਰ ਦੀ ਵੈੜ ਦੇ ਦਾਂਗੇ ਜੀ, ਠੀਕ ਹੈ ਜੀ।
ਲਓ ਵੱਛੀ ਪਿੱਛੇ ਬਹੁਤ ਸੋਹਣੀ ਆ ਗਈ। ਬਸ ਠੀਕ, ਠੀਕ ਆ, ਚਲੋ ਠੀਕ।
ਅਠਾਰਾਂ ਉੱਨੀ ਕਿਲੋ ਬੋਲਾ ਤਿਆਰ ਜਿਹਾ ਇਸ ਵੇਲੇ, ਠੀਕ ਹੈ ਜੀ।
ਤੇ ਆਹ ਜੀ ਬੂਰੀ ਗੱਭਣ, ਠੀਕ ਆ।
ਇਹ ਬੁਰੀ ਗੱਭਣ ਜੇ ਅਜੇ, ਇਹ ਲੈ ਜੂ ਪੰਜ ਛੇ ਦਿਨ ਅਜੇ ਗੱਭਣ।
ਹੂੰ ਹੂੰ
ਮੈਂ ਜੇ ਤੀਜਾ ਸੂਆ ਜੇ ਇਹਦਾ, ਤੇ ਮੈਂ ਬਹੁਤ ਵੱਡੀ ਆ, ਵੇਖੋ ਖੋਲੋ ਮਤੇ ਕਰਾਂ
ਖੋਲੋ ਜੀ,
ਕਰ ਲਓ ਤੇ ਹੋ ਸਕਣਾ ਨਾ ਖਿੱਚੋ ਮਾੜਾ ਜਿਹਾ।
ਲਓ ਜੀ ਖੋਲੋ। ਕਿੰਨੇ ਟਾਈਮ ਨੂੰ ਬਾਈ ਇਹ?
ਇਹ ਸੰਦੀਪ ਜੀ ਵੇਖੋ ਦਿਨ ਤੇ ਪੰਜ ਛੇ ਰਹਿੰਦੇ ਇਹਦਾ ਆਪਣੇ ਇਹਦੇ, ਬਾਕੀ ਉੱਤੇ ਵੀ ਲੈ ਜੂ ਦੋ ਚਾਰ ਦਿਨ ਲੈ ਜੂ, ਹਫ਼ਤਾ ਕੁ ਲੈ ਜੂਗੀ, ਹਫ਼ਤਾ ਕੁ ਲੈ ਜੂ ਚਲੋ ਦਾ।
ਹੂੰ ਹਾਂਜੀ ਹਾਂਜੀ,
ਬਾਕੀ ਮੈਂ ਜ਼ਿਆਦਾ ਚੰਗੀ ਆ, ਦੁੱਧ ਵਾਲੀ ਆ।
ਕਾਲੇ ਬੰਦੇ ਬੁਰੀ ਆ ਗਏ ਨਾ ਜੀ।
ਹਾਂਜੀ ਹਾਂਜੀ।
ਬਾਈ ਜੀ ਦੁੱਧ ਕਿੰਨਾ ਕਰ ਜੂ ਫਿਰ?
ਦੁੱਧ ਭਾਜੀ ਉਹਨਾਂ ਦੀ ਸਿਫਤ ਬਹੁਤ ਕੀਤੀ, ਉਹ ਤਾਂ ਜ਼ਿਆਦਾ ਦੁੱਧ ਦੱਸਦੇ, ਪਰ ਆਪਾਂ ਨਹੀਂ ਉਹਨਾਂ ਮੰਨਦੇ, ਉਹ ਤਾਂ ਬਹੁਤ ਜ਼ਿਆਦਾ ਦੱਸੀ ਜਾਂਦੇ। ਚਲੋ ਚੌਦਾਂ ਪੰਦਰਾਂ ਕਿਲੋ ਕਰਨਾ ਚਾਹੀਦਾ, ਚੌਦਾਂ ਕਿਲੋ ਤਾਂ ਕੱਢੂ ਨਾ ਨਾਰਮਲ, ਤੇ ਉਹਦਾ ਵੈਸੇ ਉਹਨਾਂ ਨੇ ਜ਼ਿਆਦਾ ਦੱਸਿਆ ਸਾਨੂੰ ਤਾਂ, ਪਰ ਅਸੀਂ ਨੇ ਚਲੋ ਚੌਦਾਂ ਕਰ ਜੇ ਇੰਨਾ ਬਹੁਤ ਆ, ਕੋਈ ਗੱਲ ਨਹੀਂ ਜੀ, ਬਹੁਤ ਹੁੰਦਾ ਦੁੱਧ ਭਾਜੀ ਇੰਨਾ ਵੀ।
ਹਾਂਜੀ ਹਾਂਜੀ ਹਾਂ। ਹੂੰ ਬਹੁਤ ਹੁੰਦਾ ਜੀ ਚੋਰ ਬੰਦਾ ਲੇਟ।
ਹਾਂਜੀ, ਤੇ ਬਾਕੀ ਉਹ ਤਾਂ ਜ਼ਿਆਦਾ ਦੱਸਦੇ ਘਰ ਵਾਲੇ ਵੈਸੇ।
ਵੱਡੀ ਆ ਪੂਰੀ।
ਆ ਜਾਓ ਜੀ,
ਮੈਂ
ਬਸ ਠੀਕ ਆ।
ਮੁੱਲ ਸੰਦੀਪ ਜੀ ਜਾਇਜ਼ ਰੱਖ ਕੇ ਦੇਣੀ ਆ, ਬਿਲਕੁਲ ਛੋਟੇ ਛੋਟੇ ਮੁੱਲ ਵਾ, ਜ਼ਿਆਦਾ ਨਹੀਂ ਕਰਨਾ ਇਹਦਾ ਵੀ।
ਹੂੰ
ਚਲੋ ਮੈਂ ਤਾਂ ਉੱਦਾਂ ਇੱਕ ਤੀਹ ਨੂੰ ਵੇਚ ਲਈ, ਅੱਗੇ ਵੇਚੀਆਂ ਵਾ ਤੀਹ ਬੱਤੀ ਨੂੰ ਵੇਚੀਆਂ, ਕੋਈ ਗੱਲ ਨਹੀਂ, ਬਹੁਤ ਚੰਗੀਆਂ ਵੈਸੇ, ਉਹ ਨਹੀਂ ਗੱਲ, ਪਰ ਆਪਾਂ ਜਾਇਜ਼ ਹੀ ਇਹਦਾ ਦੇ ਦਈਏ ਸਵਾ ਦੀ।
ਹਾਂਜੀ, ਕਰ ਦਿਓ ਜਿੰਨਾ ਹੁੰਦਾ ਮਾਨ ਨੂੰ।
ਸੰਦੀਪ ਜੀ ਇੱਕ ਵੀਹ ਦੀ ਮੈਂ ਦੇਣੀ ਆ, ਇੱਕ ਵੀਹ ਦੀ ਮੈਂ ਦੇਣੀ, ਹਾਂ ਜਾਂ ਨਾ, ਠੀਕ ਹੈ ਜੀ।
ਇੱਕ ਵੀਹ ਦੀ। ਚਲੋ ਚਲੋ ਠੀਕ ਠੀਕ ਹੈ, ਬਿਲਕੁਲ ਠੀਕ ਹੈ, ਠੀਕ, ਚਲੋ।
ਉਹ ਚੋਂ ਛੋੜ ਬਸ ਕਰਾਂਗੇ, ਹੋਰ ਜ਼ਿਆਦਾ ਨਹੀਂ, ਇੱਕ ਵੀਹ ਦੀ ਮੈਂ ਦੇਵਾਂਗੇ। ਤੇ ਇਹ ਵੀ ਸੂਈ ਜੇ ਜੇ ਕੱਲ੍ਹ ਦੀ, ਇਹ ਕੱਲ੍ਹ ਦੀ ਸੂਈ ਜੇ ਤੇ ਇਹ ਅੱਜ ਹੀ ਆਈ ਅਜੇ ਵੀ।
ਤੇ ਆਹ ਜੀ। ਅੱਛਾ,
ਉਹ ਵੀ ਮੈਂ ਅੱਜ ਹੀ ਫੜੀ, ਮਾਲ ਵਿਕ ਗਿਆ ਸੀ ਤੇ ਤੁਹਾਨੂੰ ਫਿਰ ਕਿਹਾ ਕਰਕੇ ਅੱਗੇ ਦੋ ਦਾ, ਮੈਂ ਕਿਹਾ ਚਲੋ ਨਾਲ ਫੜ ਲਈਏ ਦਾ ਦਵਾ, ਠੀਕ ਹੈ ਜੀ।
ਠੀਕ ਹੈ, ਹਾਂਜੀ ਹਾਂਜੀ।
ਇਹ ਮੈਂ ਕੱਲ੍ਹ ਦੀ ਸੂਈ ਜੇ, ਉਹ ਬੱਚਾ ਜੇ ਇਹਦਾ ਮਗਰ ਤੇ ਕੱਟਾ ਜੇ ਇਹਦੇ ਮਗਰ ਵੀ।
ਹੂੰ
ਖੋਲੋ ਪੁੱਤ, ਦਿਖਾਓ।
ਅੱਛਾ, ਤੋਰੋ ਜੀ। ਲਓ ਜੀ, ਇਹ ਵੀ ਦੇਖੋ ਕਰਾ ਦੇ। ਡੇਅਰੀ ਮਤਲਬ ਮੱਝ ਦੁੱਧ ਵਾਲੇ ਆ ਨਾ ਜੀ।
ਹਾਂਜੀ, ਦੁੱਧ ਵਾਲੀ ਆ ਜੀ, ਹੈ ਦੁੱਧ ਵਾਲੀ ਆ ਕਿੱਦਾਂ ਵੈਸੇ ਨੂੰ ਵਰਗੀ ਮੋਟੀ ਧਾਰ ਆਉਂਦੀ ਜੇ, ਚਵਾਈ ਚੂਈ ਵੱਲੋਂ ਨਹੀਂ ਜੇ ਗੱਲ ਕੋਈ।
ਹੂੰ ਚੁਆਈ ਹੈ। ਠੀਕ ਆ। ਐ ਕਿ ਫਿਰ ਗਏ ਨੇ ਬਾਈ ਜੀ, ਉਹ ਤੇ ਗੇੜਾ ਨਹੀਂ ਮਾਰਿਆ?
ਨਹੀਂ ਭਾਜੀ ਵੱਜਾ ਨਹੀਂ ਹੁਣ ਵੇ ਨਹੀਂ, ਅੱਜ ਮਾਰਨਾ ਜੇ, ਅੱਜ ਸ਼ਾਮ ਨੂੰ ਜਾਵਾਂਗੇ,
ਹਾਂ ਠੀਕ ਆ।
ਅੱਜ ਸ਼ਾਮ ਨੂੰ ਜਾਂਦੇ ਲਿਆਉਂਦੇ ਦੋ ਚਾਰ ਮਹੀਆਂ ਕੱਢ ਕੇ ਉਧਰੋਂ।
ਇੱਕ ਮੌਸਮ ਬੁਰਾ ਖਰਾਬ ਹੋਇਆ ਪਿਆ ਕਿ ਨਹੀਂ?
ਅੱਜ ਮੌਸਮ ਖਰਾਬ ਹੋ ਗਿਆ ਨਾ ਇੱਕ।
ਤੇ ਬਾਜੀ ਫਿਰ ਇਹਦੀ ਕੀਮਤ?
ਸੰਦੀਪ ਜੀ ਮੁੱਲ ਛੋਟਾ ਹੀ ਆ ਇਹਦਾ ਵੀ, ਜਾਇਜ਼ ਹੀ ਆ।
ਹਾਂਜੀ।
ਮੈਂ ਦੁੱਧ ਦੀ ਤਾਂ ਬੜੀ ਉਹਨਾਂ ਸਿਫਤ ਕੀਤੀ, ਹੁਣ ਆਪਾਂ ਕਹਿ ਨਹੀਂ ਸਕਦੇ, ਅਸੀਂ ਤੇ ਬੌਲੇ ਤੇ ਲਿਆਂਦੀ ਆ ਜੀ, ਵੀ ਚਲੋ ਬੌਲਾ ਨੌ ਕਿਲੋ ਹੋਊਗਾ ਜੀ, ਤੇ ਬਾਕੀ ਉਹਦਾ ਉਹਨਾਂ ਤਾਂ ਬਹੁਤ ਸਿਫਤ ਕੀਤੀ, ਅਸੀਂ ਨਹੀਂ ਕਹਿ ਸਕਦੇ ਕਿੰਨਾ ਕਰਦੀ, ਆਪੇ ਕੋਈ ਆਪਣਾ ਹਿਸਾਬ ਲਾ ਲੇ ਵੀ ਕਿੰਨਾ ਕਰੂਗੀ।
ਹੂੰ
ਤੇ ਮੁੱਲ ਇਹਦਾ ਜਾਇਜ਼ ਆ, ਛੋਟਾ ਜਿਹਾ ਹੀ ਆ, ਮੁੱਲ ਇਹਦਾ ਪਚਾਨਵੇਂ, ਦੇਣੀ ਤਰਾਨਵੇਂ ਜੀ, ਤਰਾਨਵੇਂ ਹਜ਼ਾਰ ਦੀ, ਠੀਕ ਹੈ ਜੀ, ਤਰਾਨਵੇਂ ਹਜ਼ਾਰ ਦੇ ਦਾਂਗੇ ਬਸ।
ਤਰਾਨਵੇਂ ਹਜ਼ਾਰ। ਚਲੋ ਠੀਕ, ਆ ਜਾਓ। ਇਹ ਵੀ ਸੂਈ ਆ?
ਇਹ ਵੀ ਸੂਈ ਜੇ, ਇਹ ਸਿਰੇ ਉਹਨਾਂ ਚੋਤੀ ਘਰ ਵਾਲਿਆਂ ਨੇ, ਇਹ ਸੌਦਾ ਤਾਂ ਕੱਲ੍ਹ ਦਾ ਹੋਇਆ ਸੀ ਵੈਸੇ ਤੇ, ਪਰ ਉਹਨਾਂ ਨੇ ਚੋ ਦਿੱਤੀ, ਮੁੜ ਕੇ ਉਹਨੂੰ ਫੜਨੀ ਪਈ।
ਅੱਛਾ,
ਮੈਂ ਕਿਹਾ ਚੱਲ ਹੁਣ ਪਾ ਦੇਣੇ ਵਿੱਚ, ਮਾਲ ਵਿਕ ਗਿਆ, ਦੋ ਮਹੀਨੇ ਚੱਲ ਗਈਆਂ ਜੀ, ਤਾਜ਼ੀ ਸੂਈ ਇੱਕ ਦਿਨ ਦੀ ਸੂਈ ਜੇ, ਇਹ ਕਰਕੇ ਇਹ ਚੋਈ ਚਵਾਈ ਜਾਂਦਾ।
ਠੀਕ ਆ।
ਮੈਂ ਚਲੋ ਪਾ ਦਿੰਦੇ ਵਿੱਚ, ਹੁਣ ਹੈ ਨਹੀਂਗਾ ਮਾਲ ਹੋਰ, ਮਾਲ ਲੱਭਣ ਨਹੀਂ ਡਿਆ ਸੰਦੀਪ ਜੀ, ਕਰੀਏ ਹੈਗੀ ਨਹੀਂ, ਮੈਂ ਸੂਈ ਹੈਗੀ
ਨਹੀਂ ਨਹੀਂ ਲੱਗਦਾ ਬਿਲਕੁਲ ਨਹੀਂ। ਮਈਆਂ ਫਿਰ ਬਾਜੀ ਤੁਹਾਨੂੰ ਪਤਾ ਹੁਣ ਇਹਦਾ ਖੇਚਲ ਦਾ।
ਨਹੀਂ, ਹੈ ਨਹੀਂ ਭਾਜੀ, ਮਾਲ ਹੈ ਨਹੀਂਗਾ ਬਾਹਰ, ਐਵੇਂ ਆਖੀ ਜਾਈਏ।
ਹਾਂ
ਬਾਕੀ ਚਵਾ ਪਸਮਾ ਬੜਾ, ਮੈਂ ਦੱਸਦਾ ਮੈਂ ਆਖੀਏ ਤੇ ਬੌਲਾ ਅੱਠ ਕਿਲੋ ਨੌ ਹੈਗਾ, ਨੌ ਕਿਲੋ ਲਾ ਲਓ ਤੁਸੀਂ, ਨੌ ਲੀਟਰ ਬੌਲਾ ਹੋਊਗਾ ਇਸ ਵੇਲੇ 'ਚ, ਤਾਜ਼ੀ ਸੂਈ ਬਿਲਕੁਲ।
ਹਾਂਜੀ ਹਾਂਜੀ, ਠੀਕ ਠੀਕ ਹੈ ਜੀ, ਠੀਕ ਹੈ।
ਬਾਕੀ ਚਵਾ ਪਸਮਾ ਬਹੁਤ ਟੌਪ ਦਾ ਵਧੀਆ।
ਆ ਜਾਓ ਜੀ, ਆ ਜਾਓ।
ਇਹ ਹੁਣ ਮਾਲ ਹੈ ਨਹੀਂ, ਮਈਆਂ ਵੇਖ ਗਿਆ, ਉਹ ਤਾਂ ਬੂਰੀ ਵੀ ਚੱਲ ਚੱਲੀ ਸੀ, ਉਹ ਤਾਂ ਬਾਹਰ ਡੱਕੀ ਆ, ਬੂਰੀ ਲੈ ਚੱਲਿਆ ਬੱਲਾ ਧੱਕੇ ਨਾਲ ਲੜ ਕੇ ਲਾ ਕੇ ਆ ਕੇ। ਮੈਂ ਕਿਹਾ ਚੱਲ ਕੋਈ।
ਤੇ ਬਾਈ ਜੀ ਫਿਰ ਇਹਦੀ ਕੀਮਤ ਜੀ?
ਇਹਦਾ ਵੀ ਸੰਦੀਪ ਜੀ ਛੋਟਾ ਹੀ ਆ ਮੁੱਲ।
ਹਾਂਜੀ
ਮੁੱਲ ਚਲੋ ਜਿੰਨਾ ਮਰਜ਼ੀ ਕਰ ਲਈਏ, ਭਾਵੇਂ ਲੱਖ ਕਰੀਏ, ਜੋ ਮਰਜ਼ੀ ਕਰੀਏ, ਪਚਾਨਵੇਂ ਹਜ਼ਾਰ ਜੇ ਚੋਂ ਹਜ਼ਾਰ ਛੋੜ, ਪਚਾਨਵੇਂ ਹਜ਼ਾਰ, ਚੁਰਾਨਵੇਂ ਹਜ਼ਾਰ ਦੀ, ਠੀਕ ਹੈ ਜੀ।
ਚਲੋ ਠੀਕ ਹੈ, ਚਲੋ ਜਾਣ ਦਿਓ, ਚਲੋ ਬਸ ਠੀਕ।
ਬਸ ਐ ਵਾਲਾ ਦੁੱਧ ਨੌ ਕਿਲੋ ਬੋਲਾ ਹੋਊਗਾ, ਨੌ ਦਸ ਜਿਹੜਾ ਮਰਜ਼ੀ ਆ ਚਾਰੇ ਹੀ ਬਸ।
ਤੇ ਆਹੀ ਚਾਰ ਪਸ਼ੂ ਹੈ ਜੀ, ਤੇ ਬਾਕੀ ਮੇਰਾ ਵੀਰੇ ਇੱਥੇ ਆਓ, ਆਰਾ ਚੈੱਕ ਕਰਕੇ ਚੁਆਈ ਕਰਕੇ ਲੈ ਕੇ ਜਾਓ, ਹਨਾ ਜੀ?
ਹਾਂਜੀ ਹਾਂਜੀ, ਆਪਣੀ ਚੈੱਕ ਕਰਕੇ, ਤਸੱਲਾ ਕਰਕੇ, ਚੋ ਕੇ, ਪਾਸ ਕਰਕੇ ਫੇਰ ਖੜੋ ਵੀਰ ਜੀ।
ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ।
ਹਾਂਜੀ, ਤੇ ਵੀਰ ਜੀ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਤੇ ਪਿੰਡ ਤਿਮੋਵਾਲ। ਫੋਨ ਨੰਬਰ ਹੈਗਾ ਇਕਿਆਸੀ ਚਾਰ ਸੌ ਪੈਂਹਠ ਸੱਠ ਚਾਰ ਇਕਾਨਵੇਂ, ਦੂਜਾ ਹੈਗਾ ਚੁਰਾਨਵੇਂ ਸੱਤ ਚੌਂਤੀ ਅਠਾਨਵੇਂ ਸੱਤ ਵੀਹ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।